ਜਿਸ ਤਰ੍ਹਾਂ ਬੁੱਢਾ ਬੰਦਾ ਏਦਾਂ ਬੋਲਦਾ ਕਿ ਪਾਕਿਸਤਾਨ ਦੀਆਂ ਵੀ ਜੜ੍ਹਾਂ ਹਿਲਾ ਦੇ। ਜ਼ੋਰ ਨਾਲ ਬੋਲੋ, ਜੋ ਬੋਲੇ ਸੋ ਨਿਹਾਲ।
ਹੋ ਜਾਣਾ ਬਾਈ ਤੋਂ ਵਧੀਆ ਜੂਗਾ। ਆਈਡੀ ਉੱਥੋਂ ਚੱਕ ਲੈਣੀ ਹੈ। ਚੱਲ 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 ਚੱਲ।
ਨੇ ਪੰਜਾਬ ਦੇ ਸਿੱਖਾਂ ਨੂੰ ਆਵਾਜ਼ ਮਾਰੀ ਸੀ ਕਿ ਸਿੱਖੋ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮੈਨੂੰ ਹੁਕਮ ਦੇ ਕੇ ਭੇਜਿਆ, ਮੈਂ ਪੰਜਾਬ ਦੀ ਧਰਤੀ ਤੋਂ ਜ਼ੁਲਮ ਦੀਆਂ ਜੜ੍ਹਾਂ ਦਾ ਜਿਹੜਾ ਨਾਸ਼ ਕਰਨਾ ਹੈ, ਤੁਸੀਂ ਮੇਰਾ ਸਾਥ ਦਿਓ। ਤੇ ਉਸ ਵੇਲੇ ਪੰਜਾਬ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਸਾਥ ਦੇਣ ਵਾਸਤੇ ਪਹਿਲੇ ਨੰਬਰ ਦੇ ਉੱਤੇ ਉਹ ਲੋਕ ਚੱਲੇ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਿਆਰ ਕਰਦੇ ਸੀ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਮਨ ਦੇ ਵਿੱਚ ਇੱਕ ਚੀਸ ਲਈ ਬੈਠੇ ਸੀ। ਤੇ ਦੂਜੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਉਹ ਤੁਰੇ ਜਿਨ੍ਹਾਂ ਨੇ ਸੋਚਿਆ ਕਿ ਚਲੋ ਵੱਡਾ ਕਾਫਲਾ ਬਣ ਗਿਆ। ਜਦੋਂ ਵੱਡੇ ਕਾਫਲੇ ਬਣ ਜਾਂਦੇ ਹੁੰਦੇ ਆ ਨਾ, ਉਦੋਂ ਫਿਰ ਇਹੋ ਜਿਹੇ ਲੋਕ ਵੀ ਸ਼ਾਮਲ ਹੋ ਜਾਂਦੇ ਆ ਜਿਹੜੇ ਕਹਿੰਦੇ ਚਲੋ ਕੋਈ ਗੱਲ ਨਹੀਂ, ਸਾਨੂੰ ਥੋੜਾ ਬਹੁਤਾ ਪੈਸਾ ਮਿਲੂਗਾ। ਜਿਹੜੇ ਪੈਸੇ ਦੇ ਲੋਭੀ ਹੁੰਦੇ ਆ ਉਹ ਵੀ ਵੱਡੇ ਕਾਫਲਿਆਂ 'ਚ ਸ਼ਾਮਲ ਹੋ ਜਾਂਦੇ ਆ ਤੇ ਤੀਜੀ ਕਿਸਮ ਦੇ ਲੁੱਟਾਂ ਖੋਹਾਂ ਵਾਲੇ ਵੀ ਸ਼ਾਮਲ ਹੋ ਜਾਂਦੇ ਆ। ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਫੌਜ ਵਿੱਚ ਤੀਜੀ ਕਿਸਮ ਦੇ ਲੋਕ ਵੀ ਸ਼ਾਮਲ ਹੋ ਗਏ ਸੀ ਜਿਹੜੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਛੱਡ ਕੇ ਭੱਜ ਗਏ ਸੀ। ਇਹ ਲੋਕ ਚਿਰ ਸਥਾਈ ਨਹੀਂ ਹੁੰਦੇ। ਜਿਹੜੇ ਲੋਕ ਪੈਸੇ ਦੇ ਲਾਲਚ ਜਾਂ ਲੁੱਟਾਂ ਖੋਹਾਂ ਕਰਨ ਵਾਲੇ ਕਾਫਲਿਆਂ ਦੇ ਵਿੱਚ ਰਲ ਜਾਂਦੇ ਆ, ਇਹ ਚਿਰ ਸਥਾਈ ਨਹੀਂ ਹੁੰਦੇ। ਅੱਜ ਕਾਂਗਰਸ ਨਾਲ ਹੈ, ਪਹਿਲਾਂ ਉਸ ਦਸ ਸਾਲਾਂ ਸਰਕਾਰ ਦੇ ਦੌਰਾਨ ਇਹ ਗੈਂਗਸਟਰਿਜ਼ਮ ਪੰਜਾਬ ਦੇ ਵਿੱਚ ਪੈਦਾ ਹੋਇਆ ਤੇ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਦੇ ਵਿੱਚ ਭਗੌੜਿਆਂ ਦੀ ਸਰਕਾਰ ਸਮੇਂ ਪੈਦਾ ਹੋਇਆ। ਤੇ ਅੱਜ ਜਿਹੜੇ ਦਾਅਵਾ ਕਰਦੇ ਨੇ ਅਸੀਂ ਚਿੱਟਾ ਖਤਮ ਕਰਾਂਗੇ, ਤੇ ਜੇ ਚਿੱਟੇ ਦਾ ਵੀ ਇਤਿਹਾਸ ਪੜ੍ਹਨਾ ਹੋਵੇ ਪੰਜਾਬ ਦੀ ਧਰਤੀ ਦੇ ਉੱਤੇ ਤੇ ਪੜ੍ਹ ਕੇ ਦੇਖ ਲਓ, ਉਹ ਵੀ ਇਹਨਾਂ ਭਗੌੜਿਆਂ ਦੀ ਸਰਕਾਰ ਦੇ ਵੇਲੇ ਜਿਹੜਾ ਚਿੱਟਾ ਪੰਜਾਬ 'ਚ ਆਇਆ, ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਖਤਮ ਕਰਾਂਗੇ। ਸਿਰਫ ਇੱਕ ਭਾਈ ਰਾਜੋਆਣਾ ਦੀ ਜੇਲ੍ਹ ਜਿਹੜੀ ਆ ਉਹ ਤਬਦੀਲ ਹੋਈ ਹੈ ਦਿੱਲੀ ਤੋਂ ਪੰਜਾਬ, ਬਾਕੀ ਕਿਸੇ ਵੀ ਬੰਦੀ ਸਿੰਘ ਦੀ ਜੇਲ੍ਹ ਜਿਹੜੀ ਹੈ ਉਹ ਇਹ ਪੰਜਾਬ ਦੇ ਵਿੱਚ ਤਬਦੀਲ ਹੀ ਨਹੀਂ ਕਰਾ ਸਕੇ। ਨਾ ਭਾਈ ਹਵਾਰੇ ਦੀ ਜੇਲ੍ਹ ਤਬਦੀਲ ਕਰਾ ਸਕੇ, ਨਾ ਭਾਈ ਤਾਰੇ ਦੀ ਜੇਲ੍ਹ ਤਬਦੀਲ ਕਰਾ ਸਕੇ ਚੰਡੀਗੜ੍ਹ ਤੋਂ, ਨਾ ਭਾਈ ਭਿਉਰੇ ਦੀ ਕਰਾ ਸਕੇ, ਨਾ ਭਾਈ ਗੁਰਦੀਪ ਸਿੰਘ ਦੀ ਜਿਹੜਾ ਕਰਨਾਟਕ ਦੇ ਵਿੱਚ ਸੀ ਉਹ ਜ਼ਰੂਰ ਪੰਜਾਬ ਆਏ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਰਿਹਾ ਤੋਂ ਪਦ ਲੈ ਲਿਆ ਤੇ ਬਸ ਠੀਕ ਹੈ, ਹੁਣ ਬੰਦੀ ਸਿੰਘ ਜਿੱਥੇ ਬੈਠੇ ਆ ਬੈਠੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜਦੋਂ ਸਰਕਾਰ 'ਚ ਨਹੀਂ ਰਹੇ, ਜਦੋਂ ਅਲਾਇੰਸ ਟੁੱਟ ਗਿਆ ਤੇ ਉਦੋਂ ਕਹਿੰਦੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ। ਉਦੋਂ ਬੇਸੁਰੀ ਆਵਾਜ਼ ਦੇ ਵਿੱਚ ਗਾਣੇ ਗਾ ਗਾ ਕੇ ਕਹੀ ਜਾਂਦੇ ਨੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਇਹ ਦੋਗਲੇ ਕਿਰਦਾਰ ਦੇ ਲੋਕ ਨੇ। ਇਹਨਾਂ ਤੋਂ ਅਸੀਂ ਪੰਜਾਬ ਨੂੰ ਬਚਾਉਣਾ, ਆਪਣੀਆਂ ਨਸਲਾਂ ਨੂੰ ਬਚਾਉਣਾ ਹੈ। ਸਾਧ ਸੰਗਤ, ਜੇ ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਬਚ ਗਈਆਂ ਤੇ ਪੰਜਾਬ ਬਚ ਜਾਏਗਾ, ਤੇ ਜੇ ਸਾਡੀਆਂ ਨਸਲਾਂ ਨਾ ਨਾ ਬਚੀਆਂ ਤੇ ਪੰਜਾਬ ਨਹੀਂ ਬਚੇਗਾ। ਇੱਕ ਕਿਸਾਨ ਹੁੰਦਾ ਨਾ, ਉਹਦੇ ਕੋਲੇ ਪੰਜ ਕਿੱਲੇ ਪੈਲੀ ਹੈ, ਜੇ ਦੋ ਪੁੱਤ ਹੋ ਜਾਂਦੇ ਆ ਤੇ ਢਾਈ ਢਾਈ ਕਿੱਲਿਆਂ ਦੇ ਵਿੱਚ ਵੰਡੀ ਜਾਂਦੀ ਹੈ। ਤੇ ਜੇ
ਨੱਬੇ ਨਹੀਂ ਨੜਿਨਵੇਂ ਪਰਸੈਂਟ ਲੀਡਰਾਂ ਨੂੰ ਹੈ। ਇਹ ਤਾਂ ਉਂਗਲਾਂ ਤੇ ਗਿਣਨ ਜੋਗੇ ਆ ਬੰਦੇ। ਚੌਕੀਦਾਰ ਇੱਕੋ ਹੀ ਹੁੰਦਾ ਹੈ। ਜੇ ਤੁਸੀਂ ਚੌਕੀਦਾਰ ਚੰਗਾ ਬਣਾ ਲਓ ਨਾ, ਤੇ ਸਾਰਾ ਪਿੰਡ ਜਿਹੜਾ ਸਰਾਣੇ ਥੱਲੇ ਬਾਂਹ ਦੇ ਕੇ ਸੌਂ ਸਕਦਾ। ਤੇ ਜੇ ਚੌਕੀਦਾਰ ਸ਼ਰਾਬੀ ਕਬਾਬੀ ਬਣਾ ਦਿਓ ਤਾਂ ਪਿੰਡ ਤਾਂ ਫਿਰ ਲੁੱਟਿਆ ਹੀ ਜਾਣਾ। ਤੁਸੀਂ ਮੇਰੀ ਉਦੋਂ ਗੱਲ ਮੰਨੀ ਸੀ ਤੇ ਮੈਂ ਤੁਹਾਡਾ ਰਿਣੀ ਆ। ਮੁੜ ਕੇ ਹਲਕੇ ਤੌਰ ਤੇ ਗਿਆਨੀ ਜੀ ਕਾਂਗਰਸੀ ਤੇ ਬਾਦਲ ਸਾਹਿਬ ਦਾ ਜਰਾਨਾ ਬੜਾ ਸੀ। ਡੀਲਿਮਿਟੇਸ਼ਨ ਦਾ ਜਿਹੜਾ ਚੇਅਰਮੈਨ ਸੀ ਉਹ ਬਾਦਲ ਸਾਹਿਬ ਦਾ ਵੀ। ਪਾਰਟੀ ਨੂੰ ਅਸੀਂ ਇਰਰੈਲੇਵੈਂਟ ਕਰ ਦਿੱਤਾ ਤੇ ਸਾਨੂੰ ਬਚਾਉਣ ਵਾਲਾ ਫਿਰ ਕੋਈ ਨਹੀਂ ਰਹਿ ਜਾਣਾ। ਇੱਕੋ ਸਾਡੇ ਕੋਲ ਅਕਾਲ ਤਖਤ ਹੈ ਜਿੱਥੇ ਅਸੀਂ ਜਾ ਕੇ ਇਕੱਠੇ ਹੁੰਦੇ ਰਹੇ ਹਾਂ। ਆਪਣੇ ਪੁਰਾਣੇ ਸਿੰਘ ਮਿਸਲਾਂ ਵਾਲੇ ਆਪੋ 'ਚ ਲੜਦੇ ਸੀ, ਹਥਿਆਰ ਬਾਹਰ ਰੱਖ ਕੇ ਫਿਰ ਦਰਬਾਰ ਸਾਹਿਬ ਜਾਂਦੇ ਸੀ। ਅੱਜ ਵੀ ਜੇ ਸੁਖਬੀਰ ਦੇ ਵਿੱਚ ਮਾੜੀ ਜਿਹੀ ਵੀ ਇਨਸਾਨੀਅਤ ਹੈ, ਕਿਸੇ ਨੁੱਕਰ 'ਚ ਵੀ ਅਕਾਲੀ ਪੁਣਾ ਉਹਦੇ 'ਚ ਬਚਿਆ, ਉਸ ਟੱਬਰ ਨੂੰ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ ਹੈ। ਪੰਜ ਵਾਰੀ ਮੁੱਖ ਮੰਤਰੀ, ਅਕਾਲ ਤਖਤ ਦਾ ਜਥੇਦਾਰ ਉਹਨਾਂ ਦੀ ਮਰਜ਼ੀ ਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹਨਾਂ ਦੀ ਮਰਜ਼ੀ ਦਾ, ਐਮਪੀ ਉਹਨਾਂ ਦੀ ਮਰਜ਼ੀ ਦੇ, ਵਜ਼ੀਰ ਉਹਨਾਂ ਦੀ ਮਰਜ਼ੀ ਦੇ, ਕੋਈ ਉਹਨਾਂ ਦਾ ਰਿਸ਼ਤੇਦਾਰ ਰਿਹਾ ਨਹੀਂ ਜਿਹਦੀ ਪੈਨਸ਼ਨ ਨਹੀਂ ਲੱਗੀ, ਜਿਹਦੀ ਤਨਖਾਹ ਨਹੀਂ ਲੱਗੀ। ਰੱਬ ਦਾ ਵਾਸਤਾ ਛੱਡ ਦੇ, ਜਿੱਦ ਛੱਡ ਦੇ ਸੁਖਬੀਰ ਸਿੰਘ, ਜਿੱਦ ਛੱਡ ਦੇ ਤੇ ਆ ਜਾ ਅਕਾਲ ਤਖਤ ਤੇ ਸਮਰਪਿਤ ਹੋ ਜਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਮੰਨ ਲਾ, ਇਹਨਾਂ ਮੁੱਖ ਮੰਤਰੀ ਨਹੀਂ ਬਣਨਾ। ਇਹ ਕੌਮ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਘੱਟ ਗਿਣਤੀਆਂ ਨੂੰ ਬਚਾਉਣ ਵਾਸਤੇ ਇਹ ਮਿਹਨਤ ਕਰ ਰਹੇ ਆ। ਤੇ ਜੇ ਤੂੰ ਇਹ ਵੀ ਵੇਲਾ ਖੁੰਝ ਗਿਆ ਨਾ, ਪਹਿਲਾਂ ਤੈਨੂੰ ਮੌਕਾ ਦਿੱਤਾ ਸੀ ਇਹਨਾਂ ਨੇ, ਸੱਤ ਮੈਂਬਰੀ ਬਣਾਈ ਸੀ, ਜੇ ਸੱਤ ਮੈਂਬਰੀ ਨਾਲ ਭਰਤੀ ਕਰ ਦੋ ਤੇ ਮੇਰਾ ਖਿਆਲ ਸਾਲ ਬਾਅਦ ਤੂੰ ਮੁੜ ਕੇ ਪ੍ਰਧਾਨ ਬਣ ਜਾਣਾ। ਪਰ ਤੇਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੱਤ ਮਾਰ ਦਿੱਤੀ ਹੈ। ਜਿੰਨੇ ਜਿੰਨੇ ਵੀ ਗੁਰੂ ਨਾਲ ਪੰਗਾ ਲਿਆ, ਚਾਹੇ ਇੰਦਰਾ ਗਾਂਧੀ ਹੈ, ਆ ਕਾਂਗਰਸ ਦਾ ਕੁਝ ਬਚਣਾ ਹੁਣ? ਆ ਪੰਜ ਸੱਤ ਤਾਂ ਮੁੱਖ ਮੰਤਰੀ ਬਣੇ ਫਿਰਦੇ ਆ। ਉਹ ਕਹਿੰਦੇ ਆ ਦਲਿਤ ਆ, ਚੰਨੀ ਗੱਲ ਕਹਿਣ ਡਿਆ ਸੀ, ਭਲਿਆ ਮਾਨਸਾ ਬੋਲਣ ਲੱਗ।
ਜੇ ਕਲਾਨੌਰ ਦੀ ਧਰਤੀ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ ਤੇ ਸਾਡੀ ਜਿਹੜੀ ਜ਼ਿਲ੍ਹਾ ਕਮੇਟੀ ਹੈ, ਸ਼ਹਿਰੀ ਪ੍ਰਧਾਨ ਔਰ ਦਿਹਾਤੀ ਪ੍ਰਧਾਨ ਵੱਲੋਂ ਇੱਕ ਵਰਕਰਾਂ ਦੀ ਜਿਹੜੀ ਹੈ ਉਹ ਇਕੱਤਰਤਾ ਕੀਤੀ ਗਈ ਹੈ। ਇਹ ਗੱਲ ਵੱਖਰੀ ਹੈ ਕਿ ਵਰਕਰਾਂ ਦੀ ਜਿਹੜੀ ਇਹ ਇਕੱਤਰਤਾ ਜਿਹੜੀ ਹੈ ਇਹ ਰੈਲੀ ਦਾ ਰੂਪ ਧਾਰਨ ਕਰ ਗਈ ਹੈ, ਪਰ ਸਾਡੀ ਇਹ ਵਰਕਰਾਂ ਦੀ ਜਿਹੜੀ ਇਕੱਤਰਤਾ ਸੀ, ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਵਰਕਰਾਂ ਨੂੰ ਬੂਸਟ ਕਰਨ ਵਾਸਤੇ ਜਿਹੜਾ ਹੈ ਉਹ ਇਹ ਸਾਰਾ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਸਮਾਂ ਆ ਗਿਆ ਕਿ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹ ਤਰੱਦਦ ਕਰੀਏ, ਯਤਨ ਕਰੀਏ, ਕਿਉਂਕਿ ਜਿਸ ਕਿਸਮ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਨੇ ਇਹ ਬੜੇ ਘਾਤਕ ਨੇ। ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ, ਕੋਈ ਜ਼ਮੀਨ ਵੇਚ ਕੇ ਆਉਂਦਾ ਹੈ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਤੇ ਕੋਈ ਖਰੀਦਣ ਦੇ ਲਈ ਜਿਹੜਾ ਉਹ ਕੋਈ ਮਾੜੀ ਮੋਟੀ ਕੋਈ ਯਤਨ ਕਰਦਾ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਕੋਈ ਬਿਜ਼ਨਸਮੈਨ ਹੈ, ਕੋਈ ਦੁਕਾਨਦਾਰ ਹੈ, ਕੋਈ ਸ਼ੋਰੂਮ ਚਲਾਉਂਦਾ ਹੈ, ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤੇ ਇਹ ਪੰਜਾਬ ਦੇ ਜਿਹੜੇ ਹਾਲਾਤ ਨੇ, ਇਹ ਇਸ ਕਿਸਮ ਦੇ ਬਣ ਗਏ ਜਿਸ ਕਿਸਮ ਦੇ ਅਸੀਂ ਛੋਟੇ ਹੁੰਦੇ ਬਿਹਾਰ ਤੇ ਯੂਪੀ 'ਚ ਸੁਣਦੇ ਹੁੰਦੇ ਸੀ ਵੀ ਉੱਥੇ ਇੱਦਾਂ ਦਾ ਬਾਹੂਬਲੀ ਹੁੰਦੇ ਆ, ਉੱਥੇ ਜਿਹੜੇ ਆ ਬਾਹੂਬਲੀ ਫਿਰ ਜਿਹੜੇ ਆ ਉਹ ਕ੍ਰਾਈਮ ਕਰਦੇ ਆ, ਨਸ਼ੇ ਦਾ ਧੰਦਾ ਕਰਦੇ ਆ, ਨਜਾਇਜ਼ ਅਸਲੇ ਦਾ ਧੰਦਾ ਕਰਦੇ ਆ ਤੇ ਮਰਡਰ ਵੀ ਜਿਹੜੇ ਆ ਉਹ ਫਿਰੌਤੀਆਂ ਲੈ ਕੇ ਜਿਹੜਾ ਉਹ ਕੀਤੇ ਜਾਂਦੇ ਆ। ਇਹ ਗੱਲਾਂ ਜਾਂ ਤਾਂ ਅਸੀਂ ਫਿਲਮਾਂ 'ਚ ਸੁਣਦੇ ਹੁੰਦੇ ਸੀ ਤੇ ਜਾਂ ਛੋਟੇ ਹੁੰਦੇ ਸੁਣਦੇ ਸੀ ਵੀ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਲੇਕਿਨ ਉਹ ਚੀਜ਼ਾਂ ਜਿਹੜੀਆਂ ਅੱਜ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਆਪਣੇ ਪਿੰਡਾਂ ਦੇ ਉੱਤੇ ਹੰਢਾ ਰਹੇ ਹਾਂ। ਕਿਤੇ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਦੇ ਕਿਸੇ ਗਾਇਕ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਦੇ ਕਿਸੇ ਬਿਜ਼ਨਸਮੈਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਲਈ ਬਹੁਤ ਘਾਤਕ ਹੈ ਔਰ ਅਸੀਂ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜਾ ਹੈ ਉਹ ਪਿੰਡ-ਪਿੰਡ, ਕਸਬੇ-ਕਸਬੇ ਜਾ ਕੇ ਜਿਹੜਾ ਹੈ ਉਹ ਹੁਣ ਪ੍ਰੋਗਰਾਮ ਉਲੀਕ ਕੇ ਜਿਹੜਾ ਯਤਨ ਕਰਾਂਗੇ ਔਰ ਕਰ ਰਹੇ ਹਾਂ। ਅੱਜ ਕਲਾਨੌਰ ਦੇ ਵਿੱਚ ਜਿਹੜਾ ਹੈ ਅਸੀਂ ਵਰਕਰਾਂ ਦੀ ਜਿਹੜੀ ਹੈ ਇਹ ਇੱਕ ਭਰਵੀਂ ਮੀਟਿੰਗ ਜਿਹੜੀ ਹੈ ਉਹ ਕੀਤੀ ਹੈ।
ਕੀ ਤੁਹਾਡਾ ਅਕਾਲੀ ਦਲ ਜਿਹੜਾ ਵਾ ਆਪਣਾ
ਬਚਾਉਣ ਵਾਸਤੇ ਲੋਕਾਂ ਨੂੰ ਜਿਹੜਾ ਹੈ ਆਪਣੇ ਨਾਲ ਜੋੜੀਏ, ਲਾਮਬੰਦ ਕਰੀਏ ਕਿ ਸਾਡੇ ਨਾਲ ਹੋ ਕੀ ਰਿਹਾ, ਘੱਟੋ ਘੱਟ ਦੱਸੀਏ ਤਾਂ ਸਹੀ ਨਾ ਲੋਕਾਂ ਨੂੰ ਕਿ ਸਾਡੇ ਨਾਲ ਹੋ ਕੀ ਰਿਹਾ, ਸਾਡੇ ਨਾਲ ਵਾਪਰ ਕੀ ਰਿਹਾ। ਜਿਨ੍ਹਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਸਰਕਾਰਾਂ ਚਾਹਾਂਗੇ, ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਉਹ ਖੁਦ ਵੀਆਈਪੀ ਬਣ ਗਏ। ਜਿਨ੍ਹਾਂ ਨੇ ਦਾਅਵਾ ਕੀਤਾ ਸੀ ਅਸੀਂ ਸੀਟਾਂ ਜਿਹੜੀਆਂ ਆਮ ਘਰਾਂ ਦੇ ਨੌਜਵਾਨਾਂ ਨੂੰ ਦੇਵਾਂਗੇ, ਆਮ ਘਰਾਂ ਦੇ ਲੋਕਾਂ ਨੂੰ ਦੇਵਾਂਗੇ, ਉਹ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਦੇਣ ਲੱਗ ਗਏ। ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋ ਗਈਆਂ ਨੇ। ਇਸ ਕਰਕੇ ਅਸੀਂ ਜਿਹੜਾ ਫਿਲਹਾਲ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਪਿੰਡ ਪਿੰਡ ਜਾ ਕੇ ਜਿਹੜਾ ਹੈ ਉਹ ਪ੍ਰੋਗਰਾਮ ਉਲੀਕੇ ਹੈ, ਪਿੰਡ ਪਿੰਡ ਜਾ ਕੇ ਜਿਹੜਾ ਹੈ ਉਹ ਜਾਗਰੂਕ ਕਰਾਂਗੇ।
ਸਰ, ਜਿਹੜਾ ਵੀ ਵਰਤਦਾ ਹੈ।
ਜਦਰ ਜੀ, ਜਿਹੜਾ ਅੱਜ ਕੱਲ ਤਿੰਨ ਸੌ ਅਠਾਈ।
ਨੀਤੀ ਕਰ ਰਹੀ ਹਾਂ, ਜਦ ਕਿ ਇਸ ਮੁੱਦੇ ਨੂੰ ਸੁਹਿਰਦਤਾ ਦੇ ਨਾਲ ਜਿਹੜਾ ਹੈ ਉਹ ਸਮਝਣ ਦੀ ਲੋੜ ਹੈ।
ਗਿਆਨੀ ਜੀ, ਜਿਹੜਾ ਵੀ ਵਰਤ
ਨਹੀਂ, ਤੁਹਾਡੇ ਸਮੇਂ ਦੇ ਵਿੱਚ ਵੀ।
ਕਿਸੇ ਦੀ ਮਾਨਸਿਕਤਾ ਹੁੰਦੀ ਹੈ ਨਾ, ਉਹ ਉਹੋ ਜਿਹੇ ਲਫ਼ਜ਼ ਵਰਤਦਾ ਜੀ। ਉਹ ਜੇ ਕਿਸੇ ਦੀ ਘਟੀਆ ਕਿਸਮ ਦੀ ਜਿਹੜੀ ਮਾਨਸਿਕਤਾ ਹੈ, ਕੋਈ ਗੁੰਡਾ ਟਾਈਪ ਜਿਸ ਕਿਸਮ ਦੀ ਬਿਰਤੀ ਹੈ, ਤੇ ਉਹ ਉਹਦੀ ਫਿਰ ਸ਼ਬਦਾਵਲੀ ਵੀ ਜਿਹੜੀ ਹੈ ਉਹੋ ਜਿਹੀ ਕਿਸਮ ਦੀ ਹੁੰਦੀ ਹੈ ਜੀ।
ਕਿਹਨੂੰ ਕਿਹਨੂੰ ਨੂੰ ਸੰਬੋਧਨ ਕਰਨਾ ਚਾਹੁੰਦੇ ਜੋ ਕਿਹਦੀ
ਜਿਨ੍ਹਾਂ ਦੇ ਬਾਰੇ ਤੁਸੀਂ ਪੁੱਛ ਰਹੇ ਹੋ।
ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ, ਜਿਹੜੇ ਭਗੌੜੇ ਦਲ ਦੇ ਜਿਹੜੇ IT wing ਦੇ ਲੋਕ ਹੈ, ਉਹਨਾਂ ਨੂੰ ਸਮਝ ਹੀ ਨਹੀਂ ਹੈ।
ਘਟੀਆ ਸ਼ਬਦ?
ਭਗੌੜੇ ਦਲ ਦੇ IT wing ਦੇ ਜਿਹੜੇ ਲੋਕ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ ਕਿ ਭੱਦੀ ਸ਼ਬਦਾਵਲੀ ਵਰਤਦੇ ਆ, ਇਹ ਉਹੀ ਲੋਕ ਹੈ ਤਨਖਾਹਾਂ ਤੇ ਰੱਖੇ ਹੋਏ ਆ। ਇਹਨਾਂ ਨੂੰ ਨਾ ਪੰਜਾਬ ਦੀ ਸਮਝ ਹੈ, ਨਾ ਪੰਥ ਦੀ ਸਮਝ ਹੈ, ਨਾ ਪੰਥਕ ਸ਼ਖਸੀਅਤਾਂ ਦੀ ਸਮਝ ਹੈ। ਬਾ ਇਹਨਾਂ ਨੂੰ ਤੇ ਇੱਕੋ ਗੱਲ ਸਿਖਾ ਜਾਂਦੀ ਹੈ, ਫਲਾਣੇ ਨੂੰ ਫੜ ਲਓ ਤੇ ਉਹ ਫੜ ਲੈਂਦੇ ਨੇ। ਮੈਂ ਤਾਂ ਹੈਰਾਨ ਹਾਂ ਕਿ ਜਦੋਂ ਬਿਕਰਮ ਸਿੰਘ ਮਜੀਠਾ ਨੇ ਉਹ ਇੱਕ ਚਿੱਠੀ ਜਿਹੀ ਲਿਖਤੀ ਸੀ ਤੇ ਇਹ ਭਗੌੜੇ ਦਲ ਦੇ ਆਗੂਆਂ ਨੇ ਤਾਂ ਮਜੀਠੇ ਨੂੰ ਵੀ ਫੜ ਲਿਆ ਸੀ। ਇਹ ਮਤਲਬ ਕਿਸੇ ਦੇ ਸਗੇ ਨਹੀਂ, ਇਹਨਾਂ ਨੂੰ ਪੈਸੇ ਮਿਲਦੇ ਆ, ਉਹ ਭਗੌੜਾ ਦਾ ਪ੍ਰਧਾਨ ਜਿਹਨੂੰ ਇਸ਼ਾਰਾ ਕਰਦਾ ਉਹਨੂੰ ਪੈ ਜਾਂਦੇ ਨੇ।
ਧੰਨਵਾਦ।